ਚਿੱਟਿਆਂ ਚੌਲਾਂ ਦੀਆਂ ਚਿੱਟੀਆਂ ਵੇ ਪਿੰਨੀਆਂ, ਛਾਵੇਂ ਬਹਿ ਕੇ ਖਾਵਾਂ।
ਪਿੰਨੀ ਵੱਟੂਗੀ ਬੇਬੇ।
ਪਿੰਨੀ ਪਿੱਟਣੀ ਮੇਰੇ। ਬੜਾ ਚਿੱਤ ਕਰਦਾ ਚੌਲਾਂ ਦੀਆਂ ਪਿੰਨੀਆਂ ਨੂੰ। ਲੋਕਾਂ ਦੇ ਤੂੰ ਜਵਾਕ ਖਿਡਾਉਂਦਾ ਫਿਰਦਾ, ਠੇਡੇ ਖਾਂਦਾ। ਇਹੋ ਜਿਹੀ ਤੇਰੀ ਨੀਤ ਨਾ ਹੁੰਦੀ, ਹੁਣ ਨੂੰ ਵਿਆਹਿਆ ਜਾਂਦਾ। ਛੜਿਆਂ ਤੋਂ ਧਾਰ ਕਢਾ ਡਰ ਕੇ। ਕਾਗਜ਼ਾਂ ਦਾ ਘੱਗਰਾ ਕੱਚ ਦੀ ਲਾਉਣ ਲੂ ਮਖੌਲ ਕਰਦੇ, ਮੂਲੀ ਵੇਖ ਕੇ ਨੀਵੀਆਂ ਪਾਵੇ। ਸਰਦੀਆਂ 'ਚ ਕੋਈ ਚੀਜ਼ ਨਹੀਂ ਬਣਾਈ, ਨਾ ਤੁਸੀਂ ਪਿੰਨੀਆਂ ਬਣਾਈਆਂ, ਨਾ ਕੋਈ ਹੋਰ ਚੀਜ਼ ਬਣਾਈ ਸਰਦੀ ਵਾਲੀ, ਤੇ ਖਾਈਏ ਕੀ ਸਿਆਲ 'ਚ ਚਾਹ ਨਾਲ?
ਪੰਜੀਰੀ।
ਤੇ ਪੰਜੀਰੀ ਕਿੱਥੇ ਬਣਾਈ? ਉਹ ਤਾਂ ਗਰਮੀਆਂ ਦੀ ਬਣਾਈ ਆ।
ਪੰਜੀਰੀ ਗਾਂਹ ਖਤਮ ਹੋ ਗਈ ਆ ਹੁਣ। ਤੇ ਬੇਬੇ, ਜੇ ਅਸੀਂ ਤੈਨੂੰ ਅੱਜ ਕੋਈ ਘੈਂਟ ਜਿਹੀ ਚੀਜ਼ ਬਣਾ ਕੇ ਖਵਾ ਦਈਏ ਫੇਰ?
ਬਣਾਓ ਤਾਂ ਸਹੀ।
ਲੈ ਬੇਬੇ, ਅੱਜ ਫਿਰ ਤੈਨੂੰ ਸ਼ਕਤੀਸ਼ਾਲੀ ਸਰਦੀਆਂ ਵਾਲੀਆਂ ਪਿੰਨੀਆਂ ਬਣਾ ਕੇ ਦਿਖਾਵਾਂਗੇ।
ਹਾਂ, ਖਵਾਓ, ਖਵਾਓ।
ਫਿਰ ਖਾਓਗੇ?
ਹਾਂ।
ਸ਼ਕਤੀ ਆਊਗੀ?
ਹਾਂ, ਹਾਂ।
ਲਓ ਵੀ, ਜਿਵੇਂ ਆਪਾਂ ਤੁਹਾਨੂੰ ਦੱਸੀ ਪੰਜੀਰੀ ਦੀ ਰੈਸਪੀ ਘੈਂਟ ਜਿਹੀ, ਉਵੇਂ ਅੱਜ ਆਪਾਂ ਤੁਹਾਨੂੰ ਦੱਸਾਂਗੇ ਪਿੰਨੀਆਂ ਦੀ ਰੈਸਪੀ ਸਰਦੀਆਂ ਲਈ ਸਪੈਸ਼ਲ। ਲਓ ਜੀ, ਪਹਿਲਾਂ ਜਾ ਕੇ ਆਪਾਂ ਅੱਡੇ ਤੋਂ ਪਿੰਨੀਆਂ ਦਾ ਸਮਾਨ ਲੈ ਕੇ ਆਵਾਂਗੇ ਸਾਰਾ। ਮੰਮੀ, ਕੀ ਕੀ ਚਾਹੀਦਾ?
ਤੇ ਬੂਰਾ ਹੀ ਮੰਗਾ ਲੈ ਠੂਠੀ ਨਾਲੋਂ। ਬੂਰਾ ਮੰਗਾ ਲਾ।
ਲਓ ਜੀ, ਸਾਰਾ ਕੁਝ ਪਹਿਲਾਂ ਆਪਾਂ ਜਾ ਕੇ ਅੱਡੇ ਤੋਂ ਲੈ ਕੇ ਆਉਣੇ ਆ। ਸੋ ਫਿਰ ਆਪਾਂ ਕਰਦੇ ਆਂ ਪਿੰਨੀਆਂ ਦੀ ਸ਼ੁਰੂਆਤ ਤੇ ਵਾਹਵਾ ਸਾਰੀਆਂ ਪਿੰਨੀਆਂ ਬਣਾਵਾਂਗੇ ਅੱਜ ਆਪਾਂ। ਆਜੋ। ਜਿਹੜੀਆਂ ਸੱਜਣੋ ਖੋਏ ਵਾਲੀਆਂ ਪਿੰਨੀਆਂ ਸੀ, ਉਹ ਤੇ ਇਹਨਾਂ ਨੇ, ਮੈਂ ਕਿਤੇ ਗਿਆ ਸੀ, ਮੇਰੇ ਮਗਰੋਂ ਬਣਾ ਕੇ ਤੇ ਖਾ ਵੀ ਲਈਆਂ। ਤੇ ਅੱਜ ਆਪਾਂ ਅੱਜ ਆਪਾਂ ਬਣਾਉਣ ਲੱਗੇ ਚੌਲਾਂ ਦੀਆਂ ਸਪੈਸ਼ਲ ਪਿੰਨੀਆਂ, ਉਹ ਵੀ ਸਰਦੀਆਂ ਵਾਲੀਆਂ, ਤੇ ਸਮਾਨ ਆਪਾਂ ਸਾਰਾ ਲੈ ਆਂਦਾ ਵਾ।
ਚੌਲਾਂ ਦੀਆਂ ਬਣਾਉਣੀਆਂ। ਹਾਂ, ਹੁਣ ਬਹਿ ਕੇ ਬਣਾਓ।
ਕੋਕੋਨਟ, ਬੂਰਾ ਖੰਡ।
ਇਹ ਨਾ ਲੋਹੜੀ ਤੇ ਖਾਸ ਹੁੰਦੀਆਂ, ਲੋਹੜੀ ਤੇ ਸਾਰੇ ਅੱਗੇ ਤਾਂ ਅਸੀਂ ਬਹੁਤ ਬਣਾਉਂਦੇ ਹੁੰਦੇ ਸੀ।
ਲੋਹੜੀ ਤੇ ਬਣਾਉਂਦੇ ਬਣਾਉਂਦੇ ਲੋਕ।
ਅੱਛਾ।
ਤੇ ਹੋਰ ਚੌਲਾਂ ਦੀਆਂ ਪਿੰਨੀਆਂ
ਫੇਵਰੇਟ।
ਬਣਾਉਂਦੇ ਇੰਨੀਆਂ ਕਰੜੀਆਂ ਹੁੰਦੇ ਨਾ।
ਖਾਧੀਆਂ ਨਹੀਂ ਜਾਂਦੀਆਂ।
ਨਾ, ਭਾਈ ਨਹੀਂ ਸੀ ਉਹ।
ਲਓ ਜੀ, ਆ ਗਈ ਸੌਗੀ, ਆ ਗਏ ਬਦਾਮ ਤੇ ਆ ਗਈਆਂ ਆਪਣੀਆਂ ਕਾਲੀਆਂ ਮਿਰਚਾਂ ਤੇ ਆਹ ਕੀ ਆ?
ਇਹ ਮਲਾਈ ਆ।
ਇਹ ਆ ਗਈ ਮਲਾਈ ਤੇ ਆ ਗਿਆ ਕੋਕੋਨਟ।
ਇਹ ਦੇਸੀ ਘਿਓ ਆ।
ਆ ਗਿਆ ਦੇਸੀ ਘਿਓ।
ਆਹ ਸਮਾਨ ਵੇਖ ਕੇ ਤਾਂ ਮੇਰਾ ਦਿਲ ਖੁਸ਼ ਹੋ ਗਿਆ ਤੇ ਅੱਜ ਚੌਲਾਂ ਦੀਆਂ ਪਿੰਨੀਆਂ ਬਣਨਗੀਆਂ।
ਹੈਂ। ਲਓ ਜੀ, ਹੈਂ?
ਬੜਾ ਚਿੱਤ ਕਰਦਾ ਚੌਲਾਂ ਦੀਆਂ ਪਿੰਨੀਆਂ ਨੂੰ।
ਲਓ ਜੀ, ਸਭ ਤੋਂ ਪਹਿਲਾਂ ਕੜਾਹੀ 'ਚ ਪਾ ਦਾਂਗੇ ਦੁੱਧ। ਪਾ ਦੇ ਸਾਰੇ ਮੰਮਾ?
ਪਾ ਦੇ, ਪਾ ਦੇ।
ਅੱਧਾ ਕੁ ਇਹਨਾਂ ਨੇ, ਹੈਂ?
ਨਹੀਂ, ਥੋੜਾ ਰੱਖ। ਇਹ ਆਪਾਂ 2 ਕਿਲੋ ਚੌਲਾਂ ਦਾ ਆਟਾ ਦੇ ਹਿਸਾਬ ਨਾਲ ਆਪਾਂ ਪਾਉਣਾ ਮਟੀਰੀਅਲ।
ਦੁੱਧ ਵੀ 2 ਕਿਲੋ ਪਾਉਣਾ?
ਨਹੀਂ ਨਹੀਂ, ਦੁੱਧ ਤਾਂ ਥੋੜਾ ਹੀ ਪੈਣਾ। ਦੁੱਧ ਓਨਾ ਕੁ ਪਾਉਣਾ ਵੀ ਆਪਾਂ ਵੇ ਤਾਜ਼ੀ ਮਲਾਈ ਆ, ਮਲਾਈ ਵਿੱਚ ਪਾ ਲੈਣੀ। ਮਲਾਈ ਪਾ ਕੇ ਆਏ ਆ ਵੀ ਇਹ ਖੋਏ ਵਾਂਗੂ ਹੀ ਆਪਾਂ ਨੂੰ ਆਊਗਾ ਫਲੇਵਰ ਉਹਦੇ।
ਸਰਦੀਆਂ ਲਈ ਵਧੀਆ ਯਾਰ।
ਹਾਂ, ਇਹ ਥੋੜਾ ਜਿਹਾ ਦੁੱਧ ਆਪਾਂ ਕਾੜ੍ਹ ਲੈਣਾ ਵਾ, ਵਿੱਚ ਹੀ ਇਹਦੇ ਆਪਾਂ ਪਾ ਦੇਣਾ ਦੇਸੀ ਘਿਓ।
ਚੈੱਕ ਕਰਨਾ ਸਹੀ ਮਲਾਈ, ਖੱਟੀ ਤਾਂ ਨਹੀਂ ਮਲਾਈ?
ਤਾਜ਼ੀ ਆ ਇਹ, ਤਾਜ਼ੇ ਦੁੱਧ ਦੀ। ਵਿੱਚੇ ਆਪਾਂ ਇਹਦੇ ਘਿਓ, ਕਿਉਂਕਿ ਜ਼ਿਆਦਾ ਖੋਆ ਕਾੜ੍ਹਨ ਦੀ ਵੀ ਨਹੀਂ ਲੋੜ ਆਪਾਂ ਨੂੰ, ਸੌਖੇ ਤਰੀਕੇ ਨਾਲ ਹੀ ਬਸ ਬਣ ਜਾਣੀ ਇਹਨੇ। 20 ਕੁ ਮਿੰਟ ਲੱਗਣਗੇ ਮਸਾਂ ਇਹਨੂੰ।
ਬੇਬੇ, 20 ਮਿੰਟਾਂ 'ਚ
ਬਣ ਜਾਣਗੇ, ਜੀ ਕਰੀ ਜਾਂਦਾ, ਕਰੀ ਜਾਂਦੇ ਖਾਣ ਨੂੰ। ਅੱਗ ਵੀ ਕਰੋ ਨਾ ਗਾਂਹ।
ਇਹ ਬਣ ਵੀ ਬੇਬੇ ਛੇਤੀ ਜਾਂਦੀ।
ਛੇਤੀ ਬਣ।
ਤੇ ਇਹਦੇ 'ਚ ਕਾਲੀ ਮਿਰਚਾਂ ਕਿਉਂ ਪਾਉਂਦੇ ਆ ਤੁਸੀਂ?
ਜ਼ਰੂਰੀ ਹੁੰਦੀਆਂ।
ਵੀ ਚੌਲ ਜਿਹੜੇ ਹੁੰਦੇ ਉਹ ਵਾਈ ਹੁੰਦੇ ਆ,
ਵਾਈ ਵੂਈ ਨਹੀਂ ਆਉਂਦੀ ਹਨਾ।
ਅੱਛਾ,
ਵਾਏ ਹੁੰਦੇ ਤਾਂ ਹੀ ਲੋਕੀ ਪਾਉਂਦੇ ਨੇ।
ਹਾਂ ਤਾਂ ਪਾਈਦੇ ਤੇ ਇਹ ਉਵੇਂ ਕੌੜੀ।
ਇਹ ਜ਼ਰੂਰੀ ਆ ਫਿਰ ਪਾਉਣੀ ਇਹ।
ਹਾਂ,
ਹਾਂ, ਜ਼ਰੂਰੀ ਪਾਉਂਦੇ ਆ ਆਪਾਂ ਕਾਲੀਆਂ ਮਿਰਚਾਂ ਤਾਂ,
ਓਕੇ।
ਕਾਲੀਆਂ ਮਿਰਚਾਂ ਦਾ ਟੇਸਟ ਹੀ ਬਹੁਤ ਵਧੀਆ ਹੁੰਦਾ।
ਕਾਲੀਆਂ ਮਿਰਚਾਂ ਵੀ ਪਾਉਂਦੇ ਆ।
ਇੱਕ ਦਿਨ ਹਰਮਨ ਨੇ ਮੈਨੂੰ ਪਿੰਨੀਆਂ ਬਣਾ ਕੇ ਖਵਾਈਆਂ ਸੀ।
ਜਦੋਂ ਪਿੰਨੀਆਂ ਬਣਾਈ ਦੀਆਂ ਨਾ, ਸੌਗੀ, ਠੂਠੀ, ਕਾਲੀਆਂ ਮਿਰਚਾਂ ਤਾਂ ਲਾਜ਼ਮੀ ਪਾਈ ਦੀਆਂ ਨਾ, ਫੇਰ ਹੀ ਸੋਹਣੀਆਂ
ਹਾਂ। ਹੂੰ।
ਵਾਹਿਗੁਰੂ,
ਲੱਗਦੀਆਂ, ਬਹੁਤ ਸਵਾਦ ਲੱਗਦੀਆਂ।
ਅੱਜ ਬੇਬੇ ਇੰਨੀ ਖੁਸ਼ ਕਾਹਤੋਂ ਭਲਾ, ਦੱਸੋ
ਮੈਂ ਤਾਂ ਪਿੰਨੀਆਂ ਵੇਖ
ਐ
ਦੱਸੋ।
ਕੀ ਆ ਉਹਦਾ ਮੈਂ ਤੈਨੂੰ ਅੱਗੇ ਕਦੇ ਆਖਿਆ ਹੀ ਨਹੀਂ ਵੀ ਉਹ ਮੈਂ ਉੱਥੇ ਕਿਹਾ ਮੈਂ ਨਾਂ ਹੀ ਨਹੀਂ ਲਿਆ ਕਦੇ।
ਅੱਜ ਜਾਣਾ ਭੂਆ ਘਰੇ, ਅੱਜ ਹੈਗਾ ਉੱਥੇ ਪ੍ਰੋਗਰਾਮ,
ਹਾਂ, ਮੈਂ ਤਾਂ ਕਦੇ ਨਾਂ ਹੀ ਨਹੀਂ ਲਿਆ।
ਹਾਂ,
ਉੱਥੇ ਅੱਜ ਨਾਈਟ ਆਊਟ ਕਰਨਾ ਸੀ, ਉੱਥੇ ਹੀ ਰਹਿਣਾ ਜੀ।
ਉੱਥੇ ਰਹਿਣਾ ਬੇਬੇ।
ਹਾਂ,
ਹੈਂ।
ਲਓ ਜੀ, ਇੱਧਰ ਬਦਾਮ ਪੈਣਗੇ ਬੇਬੇ ਵਿੱਚ
ਪਾਵੇ ਥੋੜਾ ਦੁੱਧ ਥੋੜਾ ਤੇ ਹੋਰ ਬਦਾਮ ਤਾਂ ਪਾਉਣੇ ਹੀ ਪਾਉਣੇ ਆ।
ਬਦਾਮ ਕਿਵੇਂ ਕੱਟਣੇ ਆ?
ਸੋਨਿਆਂ ਦੇ ਲੰਮੇ ਲੰਮੇ ਕੱਟਣੇ, ਲੰਮੇ ਲੰਮੇ ਕੱਟਦੇ ਆ, ਵੇਖੋ ਉਹ ਟੁੱਟ ਜਾਂਦੇ ਜਦੋਂ ਲੰਮੇ ਕੱਟਦੇ ਆ।
ਐਦਾਂ ਕਰਕੇ। ਆਖਦੇ ਸਿਆਣੇ ਗੱਲਾਂ ਸੱਚੀਆਂ,
ਹਾਂ,
ਲੰਮੇ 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 ਬਦਾਮ ਕੱਟਣੇ।
ਖਾਧੀਆਂ ਖੁਰਾਕਾਂ,
ਲੰਮੇ ਲੰਮੇ।
ਖਾਧੀਆਂ ਖੁਰਾਕਾਂ ਕੰਮ ਆਉਣੀਆਂ।
ਹਾਂ,
ਉਹ ਚੱਲ ਹੋਣੀ ਆ, ਹੁਣ ਥੋੜਾ ਜ਼ਮਾਨੇ ਦੇ ਹਿਸਾਬ ਨਾਲ ਚੱਲਣਾ ਪੈਂਦਾ ਹਨਾ। ਜਿਵੇਂ ਮੈਗੀ ਮੂਗੀ ਆਪਾਂ ਵੀ ਬਣਾਉਣੇ ਰਹਿੰਦੇ, ਨਿਊਡਲ, ਕੋਈ ਪਕੌੜੇ ਪਕੂੜੇ, ਕੋਈ ਉਦਾਂ ਦੇ ਹਨਾ,
ਕਿਉਂਕਿ ਪਤਾ ਕੀ ਅੱਜ ਕੱਲ ਦੇ ਬੱਚਿਆਂ ਨੂੰ ਮਿੱਠੀਆਂ ਚੀਜ਼ਾਂ ਪਸੰਦ ਹੀ ਨਹੀਂ ਗੀਆਂ।
ਹੂੰ
ਅੱਗੇ ਮਿੱਠਾ ਜਿਵੇਂ ਉਸ ਹਿਸਾਬ ਨਾਲ ਖਾਂਦੇ ਸੀ ਵੀ ਤਾਕਤ ਵੀ ਆਉਂਦੀ ਸੀਗੀ। ਹੁਣ ਤਾਂ ਬਾਹਰਲਾ ਹੀ ਪਸੰਦ, ਚਟਪਟ।
ਚਟਪਟਾ।
ਘਰ ਦਾ ਤਾਂ ਬੱਕ ਬੱਕਾ ਹੀ ਦੱਸਦੇ ਘਰ ਦੇ ਦਾਲ ਸਬਜ਼ੀ ਨੂੰ, ਉਹ ਤਾਂ ਸਵਾਦ ਹੀ ਨਹੀਂ ਨਾ ਲੱਗਦੀ ਕੋਈ।
ਹੂੰ।
ਮੰਮੀ, ਆਹ ਦੁੱਧ ਕਿੰਨਾ ਟਾਈਮ ਕਾੜਨਾ?
ਬਸ ਇਹ ਥੋੜਾ ਜਿਹਾ ਆਪਾਂ ਸੰਘਣਾ ਕਰਨਾ ਵਿੱਚ
ਲਓ ਜੀ, ਹੁਣ ਪਾ ਦੇਣੀ ਆਪਾਂ ਦੁੱਧ 'ਚ ਮਲਾਈ।
ਦੀ ਮਲਾਈ।
ਆਏ ਹਾਏ, ਅੱਛਾ ਮਲਾਈ ਕਾਹ ਤੋਂ ਪਾਉਂਦੇ ਮੰਮਾ?
ਮਲਾਈ ਐ ਵਧੀਆ ਖੋਏ ਵਰਗਾ ਆਉਂਦਾ ਵਾ ਫਲੇਵਰ।
ਇਹ ਘਿਓ ਹੀ ਆ, ਇਹ ਘਿਓ ਹੀ ਆ ਇਹ।
ਉਹ ਆਪਦੀ ਇੱਛਾ, ਜਿਹੜੇ ਨਹੀਂ ਵੀ ਆਪਾਂ ਨਹੀਂ ਹੈਗੀ ਤੇ ਨਹੀਂ ਵੀ ਪਾ ਸਕਦੇ, ਜੇ ਹੋਵੇ ਤੇ ਪਾ ਸਕਦੇ ਵਿੱਚ ਘਿਓ ਵੀ।
ਜਿਹੜਾ ਦੁੱਧ ਮੱਝ ਦਾ ਹੋਵੇ ਕਿ ਗਾਂ ਦਾ ਹੋਵੇ?
ਇਹ ਤਾਂ ਜਿਹਦੇ ਦੁੱਧ ਜਿਹੋ ਜਿਹਾ ਹੋਇਆ ਉਹ ਜਿਹਾ ਪਾ ਸਕਦਾ। ਵੈਸੇ ਆਪਣਾ ਵੀ ਫੁੱਲ ਕਰੀਮ ਵਾਲਾ ਮੱਝ ਦਾ ਦੁੱਧ ਆ ਵਧੀਆ।
ਓਕੇ।
ਉਹ ਨਹੀਂ, ਗਾਂ ਦੇ ਦੁੱਧ ਦੀਆਂ ਵੀ ਬਹੁਤ ਸਵਾਦ ਬਣਦਾ। ਗਾਂ ਦਾ ਦੁੱਧ ਪੀਣ 'ਚ ਬਹੁਤ ਸਵਾਦ ਹੁੰਦਾ ਹਨਾ।
ਆਪਾਂ ਐ ਵੀ ਸਾਰੇ ਪੀ ਲੈਨੇ, ਗਾਂ ਦਾ ਮਿਲੇ ਮੱਝ ਦਾ ਮਿਲੇ। ਕਈ ਨਖਰੇ ਕਰਦੇ ਅਸੀਂ ਗਾਂ ਦਾ ਨਹੀਂ ਪੀਂਦੇ।
ਅੱਛਾ।
ਜਿੰਨਾ ਚਿਰ ਆਪਾਂ ਗਾਂ ਰੱਖੀ ਗਾਂ ਦਾ ਵੀ ਪੀਂਦੇ ਰਹੇ, ਘਿਓ ਵੀ ਖਾ ਲੈਂਦੇ ਤੇ ਉਹ।
ਸਾਨੂੰ ਤਾਂ ਬਗੋਚਾ ਆਉਣਾ ਨਹੀਂ ਸੀ ਜੇ ਉਹ ਗਾਂ ਜਿਉਂਦੀ ਰਹਿੰਦੀ।
ਅੰਕਲ ਜੀ ਤੁਸੀਂ
ਆਪਾਂ ਸਾਰਾ ਕੁਛ ਖਾ ਲਈਦਾ ਵੀਰੇ।
ਆਪਾਂ ਕਦੇ ਨਹੀਂ ਨਖਰੇ ਕੀਤੇ।
ਚਲੋ ਹਾਲੇ ਸ਼ੁਕਰ ਆ ਰੱਬ ਦਾ, ਅੱਜ ਥੋੜੀ ਧੁੱਪ ਨਿਕਲੀ ਹੈ, ਮੌਸਮ ਬੜਾ ਵਧੀਆ ਲੱਗਾ।
ਹਾਂ, ਠੀਕ, ਸਹੀ ਗੱਲ, ਫਿਰ ਧੁੱਪ ਨਹੀਂ, ਬੜਾ ਵਧੀਆ ਬਹੁਤ।
ਨਹੀਂ ਤਾਂ 2-4 ਦਿਨ ਹੋ ਗਏ ਧੁੱਪ ਨਿਕਲਦੀ ਨਹੀਂ ਬਈ, ਠੰਡ ਹੀ ਬਹੁਤ ਆ। ਬੇਬੇ ਵੀ ਅੱਜ ਟਾਈਮ ਨਾਲ ਨਿਕਲ, ਨਹੀਂ ਤੇ 12-1 ਵਜੇ ਬੇਬੇ ਬਾਹਰ ਨਿਕਲਦੀ ਹੈ।
ਤੇ ਹੋਰ
ਨਿਕਲਣਾ ਕੀ, ਜਦੋਂ ਨੂੰ ਨਿਕਲਦੇ ਉਦੋਂ ਨੂੰ ਫੇਰ ਵੜ ਜਾਂਦਾ, ਟਾਈਮ ਹੋ ਜਾਂਦਾ।
ਯਾਰ ਸਰਦੀਆਂ 'ਚ ਵੈਸੇ ਇੱਕ ਗੱਲ ਹੈਗੀ, ਸੌਣ ਦਾ ਤੇ ਬੜਾ ਨਜ਼ਾਰਾ ਆਉਂਦਾ, ਪਰ ਦਿਨ ਬੜੇ ਛੋਟੇ ਹੋ ਜਾਂਦੇ, ਪਤਾ ਨਹੀਂ ਲੱਗਦਾ ਨਿੱਕੂ ਜਿਹਾ ਦਿਨ ਹੁੰਦਾ ਕਦੋਂ ਲੰਘ ਜਾਂਦਾ।
ਤੇ ਰਾਤਾਂ ਐਡੀ ਐਡੀ ਉਹ ਨੀ ਮੁੱਕਣ ਜਾਂਦੀਆਂ।
ਇਹ ਚੌਲਾਂ ਦਾ ਆਟਾ ਆਪਾਂ ਛਾਣ ਲਿਆ ਇੱਕ ਵਾਰੀ।
ਇਹ ਆਏਗਾ ਜੇ ਬਜ਼ਾਰੂ ਆਟਾ।
ਇਹ ਕਿੰਨੇ ਕਿਲੋ ਆ?
2 ਕਿਲੋ।
2 ਕਿਲੋ, 2 ਕਿਲੋ ਚੌਲਾਂ ਦੇ ਆਟੇ ਦੀਆਂ ਪਿੰਨੀਆਂ ਤਿਆਰ ਹੋ ਰਹੀ।
ਅੱਗੇ ਨਹੀਂ ਸੀ ਮਿਲਦਾ, ਹੁਣ ਮਿਲ ਜਾਂਦਾ ਇਹ ਚੌਲਾਂ ਦਾ ਆਟਾ। ਅੱਗੇ ਲੋਕੀ ਘਰੇ ਨਾ ਪਹਿਲਾਂ ਚੌਲ ਭਿਉਂਦੇ ਸੀ, ਭਿਉਂ ਕੇ ਮਾੜੇ ਜਿਹੇ ਸੁਕਾਉਂਦੇ ਸੀ, ਫਿਰ ਚੱਕੀ ਤੇ ਪੀਂਹਦੇ ਸੀ, ਫਿਰ ਪਿੰਨੀਆਂ ਬਣਾਉਂਦੇ ਸੀ।
ਓਕੇ। ਉਹ ਵੀ ਇੰਨਾ ਬਰੀਕ ਹੁੰਦਾ ਸੀ ਆਟਾ?
ਹਾਂ, ਇੰਨਾ ਫਿਰ ਉਹ ਉਦੋਂ ਮੋਟਾ ਹੁੰਦਾ ਸੀ, ਉਹ ਉਦੋਂ
ਨਹੀਂ, ਉਹ ਮੋਟਾ ਹੁੰਦਾ ਸੀ।
ਅੱਛਾ।
ਮੋਟਾ।
ਉਹ ਆਏ ਨਾ, ਉਹ ਥੋੜੇ ਜਿਹੇ ਧੋ ਕੇ ਥੋੜੇ ਜਿਹੇ ਸਿੱਲੇ ਰੱਖਣੇ ਪੈਂਦੇ ਸੀ ਚੌਲ, ਫੇਰ ਐ ਜਿਉਂ ਲੱਗਣਾ ਸਾਰਾ ਦਿਨ ਲਾਉਣਾ ਪੀਹ ਤੇ ਚੱਕੀ ਤੇ ਘਰੇ ਹੀ ਆਪਣੇ।
ਹਾਂ, ਫੇਰ ਪੀਹਣੇ ਪੈਂਦੇ ਸੀ, ਸਾਰਾ ਉੱਥੇ ਹੀ ਹੱਥ ਰੱਖਣਾ।
ਹੂੰ।
ਹਾਂ, ਚੱਕੀ ਤੇ ਪੀਹਣੇ ਤੇ ਪੀਹ ਕੇ ਤੇ ਮੋਟੇ ਮੋਟੇ
ਹਰਮਨ ਹਲਵਾਈ।
ਆ ਗਿਆ ਹਰਮਨ, ਕੰਮ ਖਰਾਬ ਕਰ ਗਿਆ ਹਰਮਨ।
ਹਾਂ, ਇਹਨੇ ਤਾਂ ਬਸ ਬਣੇ ਬਣਾਏ ਕੰਮ 'ਚ ਕਰਨਾ ਹੁੰਦਾ। ਤੁਸੀਂ ਪਹਿਲਾਂ ਹੀ ਖਾਣ ਲੱਗ ਗਏ।
ਮੈਂ ਚੈੱਕ ਕਰਦਾ, ਖੱਟੇ ਤਾਂ ਨਹੀਂ ਕਿਤੇ।
ਨਹੀਂ ਖੱਟੇ, ਨਵੇਂ ਤਾਜ਼ੇ ਹੀ ਆ।
ਲਓ ਜੀ।
ਲਓ ਜੀ, ਹੁਣ ਪਾਉਣ ਲੱਗੇ ਕਿਹੜਾ ਘਿਓ?
ਇਹ ਦੇਸੀ ਘਿਓ।
ਦੇਸੀ ਘਿਓ। ਇਹ ਆਓ ਚੱਕ।
ਆਏ ਆ ਵੀ ਘਿਓ ਵਿੱਚ ਵੀ ਪਾਇਆ ਹੋਊਗਾ ਵਧੀਆ ਪੋਲੀਆਂ, ਜਿਵੇਂ ਬੇਬੇ ਵੀ ਕਰ।
ਐ ਕਿਆ ਬਾਤ ਹੈ।
ਐ ਓਏ,
ਹਰਮਨ ਉੱਤੇ ਡੋਲੀ ਜਾਣਾ ਸਾਰਾ, ਵਿੱਚ ਆਪੇ ਖੁਰ ਜਾਣਾ ਤੇਰਾ।
ਜਿਵੇਂ ਸ਼ਹਿਰਾਂ ਵਾਲੇ ਨਹੀਂ ਕਹਿੰਦੇ ਹੁੰਦੇ, ਆਹ ਚੈੱਕ ਕਰੋ ਜੀ, ਵਧੀਆ ਘਰ ਦਾ ਦੇਸੀ ਘਿਓ।
ਵਾਹ, ਬੇਬੇ ਖੁਸ਼ ਹੈ ਪੂਰੀ ਅੱਜ।
Happy happy
Happy birthday. ਮੈਨੂੰ ਇੱਕ ਮੇਰੀ ਰਜਾਈ ਆ ਗਈ, ਇੱਕ ਮੇਰੀ ਰਜਾਈ ਆ ਗਈ ਸਾਥ 'ਚ।
ਹੈ।
ਹਾਂ,
ਹਾਂ, ਤੇ ਇੱਕ ਕੀ ਲੈ ਗਿਆ ਤਾਂ ਆਪਾਂ
ਇੱਕ ਆ ਮੋਢੇ ਤੇ ਫੇਰਨ ਵਾਲਾ, ਉਹ ਵੀ ਮੌਜ ਆ ਫੇਰੂਗੀ ਆਪਦੇ ਤੇ।
ਮਸਾਜਰ।
ਹਾਂ ਸੋਨੀ, ਮੇਰੀ ਮਾਂ ਐ ਬਣਾਉਂਦੀ ਸੀ ਵੀ ਆਟਾ ਮਾੜਾ ਜਿਹਾ ਭੁੰਨ ਕੇ ਤੇ ਕੱਪੜੇ ਦੇ ਵਿੱਚ ਪਾ ਲੈਂਦੀ ਸੀ।
ਅੱਛਾ।
ਕੱਪੜੇ 'ਚ ਪਾ ਕੇ ਤੇ ਉਹਨੂੰ ਐ ਕਰਕੇ ਕੈਪ ਕਰਕੇ ਰੱਖ ਦਿੰਦੀ ਸੀ, ਵੀ ਇਹ ਗੁੰਮ ਜਿਹਾ ਕਰਕੇ ਰੱਖ ਦਿੰਦੀ ਸੀ, ਤੱਤਾ ਤੱਤਾ।
ਕੀ ਕਰਕੇ ਰੱਖ ਦਿੰਦੇ?
ਗੈਪ।
ਹਾਂ ਹਾਂ, ਤੇ ਫੇਰ ਉਹਨੇ ਦੁੱਧ 'ਚ ਪਾਉਣੀਆਂ।
ਅੱਛਾ ਅੱਛਾ।
ਹਾਂ, ਭੁੰਨ ਕੇ ਨਾ ਐ ਖੁੱਲਾ ਨਹੀਂ ਸੀ ਛੱਡਦੀ, ਤੇ ਉਹਨੇ ਕੱਪੜੇ ਮੋਟੇ ਜਿਹੇ 'ਚ ਪਾ ਲੈਣਾ ਤੇ ਐਡੀਆਂ ਸਵਾਦ ਬਣਦੀਆਂ, ਮੂੰਹ ਨਾਲ ਹੀ ਭਰਦੇ ਹੁੰਦੇ ਐ।
ਇਹ ਵੀ ਇੱਕ ਤਰ੍ਹਾਂ ਦੀ ਬੇਬੇ ਦਵਾਈ ਹੁੰਦੀ ਆ ਹਨਾ, ਪਿੰਨੀਆਂ ਪੰਜੀਰੀ ਹੋ ਗਈ।
ਕੁੱਟਣੀਆਂ ਨਹੀਂ ਸੀ ਪੈਂਦੀਆਂ। ਹਾਂ ਹਾਂ,
ਲਓ ਜੀ, ਹੁਣ ਜਿਹੜੀ ਆਪਣੀ ਬੂਰਾ ਖੰਡ ਆ,
ਬੂਰਾ ਖੰਡ ਨਹੀਂ ਗੀ, ਚੌਲਾਂ ਦਾ ਆਟਾ ਏ।
ਇਹ ਚੌਲਾਂ ਦਾ ਆਟਾ ਹੈ।
ਕੱਚਾ ਹਲਵਾਈ।
ਚੌਲਾਂ ਦਾ ਆਟਾ।
ਇਹ ਬਣਿਆ ਖੜਾ ਹਲਵਾਈ ਹੈ।
ਹਾਂ,
ਹਾਂ, ਚਲ ਗੰਢੇ ਚੀਰਿਆ ਕਰਕੇ ਹੋਰ ਨਾ ਕੁਛ ਕਰੂਗਾ ਤਾਂ।
ਸੰਪਰਕ ਕਰੋ ਕੰਮ ਵਿਗਾੜਨ ਲਈ।
ਗੰਢੇ ਵੀ ਨਹੀਂ ਚੀਰੇ ਜਾਣੇ ਇਹਦੇ ਤੋਂ। ਇਹ ਆਪਾਂ ਨਾ ਸੁੱਕਾ ਭੁੰਨਣਾ ਵਾ ਪਹਿਲਾਂ।
ਓਕੇ।
ਆਹੋ, ਹੌਲੀ ਹੌਲੀ ਮੈਂ
ਇਹ ਐ ਇੰਨਾ ਕੁ ਭੁੰਨਣਾ ਵਾ ਵੀ ਨਾ ਤਾਂ ਇਹਦਾ ਆਪਾਂ ਕਲਰ ਨਹੀਂ ਚੇਂਜ ਕਰਨਾ, ਬਸ ਕੱਚਾ ਪਾਣੀ ਦੂਰ ਕਰਨਾ ਮੱਠੀ ਮੱਠੀ ਅੱਗ ਤੇ।
ਲਓ ਜੀ, ਹੁਣ ਇਹਦਾ ਆਪਾਂ ਕੱਚਾਪਨ ਦੂਰ ਕਰ ਦਾਂਗੇ, ਇਹਨੂੰ ਪੱਕਾਪਨ ਬਣਾ ਦਾਂਗੇ। ਤੇ ਥੋੜਾ ਜਿਹਾ ਦੁੱਧ ਬਚਿਆ ਜੀ ਆਪਣੇ ਕੋਲ ਇੱਥੇ, ਤੇ ਬਾਕੀ ਕਾਜੂ, ਬਦਾਮ, ਪਿਸਤਾ, ਤੇ ਇੱਧਰ ਬਦਾਮ ਚੱਲੀ ਜਾਂਦੇ ਆ।
ਇਹ ਆਪਦੀ ਮਰਜ਼ੀ ਆ। ਅੱਗੇ ਕਿਹੜਾ ਇੰਨਾ ਡਰਾਈ ਫਰੂਟ ਪਾਉਂਦੇ ਹੁੰਦੇ ਸੀ?
ਆ ਪਾਉਂਦੇ ਸੀਗੇ ਅੱਗੇ ਤਾਂ ਕੱਲੀਆਂ ਕੱਲੀਆਂ ਹੁੰਦੀਆਂ ਸੀ ਬਸ।
ਅੱਗੇ ਬਸ ਕਾਲੀਆਂ ਮਿਰਚਾਂ ਤੇ ਆ ਠੂਠੀ ਤੇ ਇੱਕ ਮੂੰਗਫਲੀ ਤੇ ਸੌਂਫ ਪਾ
ਜਾਂ ਸੌਂਫ ਪਾ ਲੈਂਦੇ ਨੇ।
ਸੌਂਫ ਪਾ ਲਈਦੀ ਸੀ, ਸੌਂਫ ਪਾ ਲਈ ਸੀ।
ਲੈਣੀ,
ਫਿਰ ਭੈਣ ਜੀ ਅਸੀਂ ਕੀ ਕਰੀਏ ਜੇ ਸੌਂਫ ਪਾ ਲੈਂਦੇ ਸੀ?
ਜਿਹੜਾ ਜਿਹੜਾ ਆਪਦਾ।
ਤੇ ਤੁਸੀਂ ਨਾ ਕਰੋ, ਫੋਨ ਫੜ ਕੇ ਬਹਿ ਜਾਓ, ਹੋਰ ਨਹੀਂ ਕੁਝ ਕਰਨਾ ਤਾਂ।
ਉਹ ਡੈਡੀ ਜੀ ਫੋਨ ਫੜ ਕੇ ਬੈਠੇ ਆ। ਵਾਹ ਜੀ ਵਾਹ।
ਬੜਾ ਫੜ ਲੱਗਦਾ ਵੇਣਾ ਆਏਂ ਫਿਰ।
ਸਾਰਿਆਂ ਤੋਂ ਸੋਹਣੀ ਮੇਰੇ ਪਿੰਡ ਦੀ ਸਵੇਰ। ਲਾ ਵਾਹ ਜੀ ਵਾਹ, ਅਮਰੂਦ, ਅਮਰੂਦ ਕਿੰਨੂ।
ਸਾਰੇ ਆ ਤੋਂ ਸੋਹਣੇ ਮੇਰੀ ਪਿੰਡ ਦੀ ਸਵੇਰ, ਜਿਉਂ ਲੱਗੇ ਬਣਾਉਣ ਅਰੇ ਕੁੰਨੀਆਂ ਏ ਲੇਟ। ਲੋਕਾਂ ਦੇ ਤੂੰ ਜਵਾਕ ਖਡਾਉਂਦਾ ਫਿਰਦਾ ਠੇਡੇ ਖਾਂਦਾ, ਇਹੋ ਜਿਹੀ ਤੇਰੀ ਨੀਤ ਨਾ ਹੁੰਦੀ ਹੁਣ ਨੂੰ ਵਿਆਹਿਆ ਜਾਂਦਾ।
ਵਿਆਹ ਤੁਸੀਂ ਨਹੀਂ ਕਰਦੇ, ਹੁਣ ਮੈਂ ਕੀ ਕਰਨਾ, ਇਹ ਕਰਦੇ। ਲਓ ਜੀ, ਆਪਣੀਆਂ ਪਿੰਨੀਆਂ ਇੱਧਰ ਚੱਲੀ ਜਾਂਦੀਆਂ ਤੇ ਇੱਧਰ ਵੀ ਕੰਮ ਪੂਰੇ ਜੋਰਾਂ ਸ਼ੋਰਾਂ ਤੇ। ਤੁਸੀਂ ਕੀ ਬਣਾ ਰਹੇ ਹੋ? ਹੈ ਕੀ?
ਗਾਜਰਾਂ ਦਾ ਗਜਰੇਲਾ।
ਗਰਜੇਲਾ। ਮੰਮੀ ਗਰਜੇਲਾ ਬਣਾਉਣ ਲੱਗੀ ਆ।
ਕੀ ਬਣਨ ਲੱਗਾ ਮੰਮੀ?
ਹੁਣ ਨਹੀਂ ਮੈਂ ਬੋਲਣਾ।
ਗਰਜੇਲਾ ਬਣਨ ਲੱਗਾ ਇੱਧਰ।
ਮੈਂ ਨਹੀਂ ਓ ਮਿਲਦੀ ਤੇ ਖੱਟਾ ਨਹੀਂ ਓ ਝੱਲਦੀ, ਛੜਿਆਂ ਤੋਂ ਧਾਰ ਕਢਾ ਡਰ ਦੋਣਾ ਮੋਰੀ ਥਾਣੀ, ਦੋਣਾ ਮੋਰੀ ਥਾਣੀ ਮਾਂਜ ਕੇ ਬੁੜਾ ਡਰ ਗਏ, ਦੋਣਾ ਮੋਰੀ ਥਾਣੀ।
ਹੋਏ ਲਓ ਜੀ, ਇੱਧਰ ਚੱਕ ਦੋ ਘਰਾਂ ਦੀ ਕੰਮ ਨੂੰ ਨਾਨ ਸਟਾਪ।
ਦੋ ਦੋ ਲੱਗੇ ਹੋਏ ਉਹ ਲੈ ਕੇ।
ਲੈ ਲੜਾ ਦੇ ਇਹਨਾਂ ਨੂੰ।
ਆ ਕੀ ਕਰ ਰਹੇ ਹੋ?
ਇਹ ਖੰਡ ਛਾਣਦੀ ਉਵੇਂ ਨਾ ਵੀ 2 ਕਿਲੋ ਜੇ ਆਟਾ ਆਪਾਂ ਤੇ 2 ਕਿਲੋ ਹੀ ਖੰਡ ਪਾਉਣੀ ਆ, ਤੇ ਆਪਾਂ ਮਿੱਠਾ ਘੱਟ ਪਾਉਣਾ ਕਿਉਂਕਿ ਮੈਂ ਵੀ ਖਾਣੀ ਆ, ਫਿਰ ਮਿੱਠਾ ਥੋੜਾ ਜਿਹਾ ਬੰਦ, ਤੇ ਤਾਂ ਕਰਕੇ ਆਪਾਂ ਮਿੱਠਾ ਘੱਟ ਪਾਇਆ।
ਕਾਗਜ਼ਾਂ ਦਾ ਘੱਗਰਾ ਕੱਚ ਦੀ ਲਾਉਣ ਲਵਾ ਡਰ ਗਏ ਸਾਡੇ ਬੰਗਲੇ, ਸਾਡੇ ਬੰਗਲੇ ਪਾ ਕੇ ਆ ਡਰ ਗਏ ਸਾਡੇ ਬੰਗਲੇ।
ਓਏ ਇੱਥੇ ਰੱਖ, ਇੱਥੇ ਰੱਖ। ਲਓ ਜੀ, ਬੰਗਲੇ ਪਾ ਕੇ ਆਓ ਤੇ ਅਸੀਂ ਚੌਲਾਂ ਦੀਆਂ ਪਿੰਨੀਆਂ ਖਵਾਵਾਂਗੇ।
ਹੁਣ ਆਪਣਾ ਨਾ ਇਹ ਹੁਣ ਆਪਣਾ ਇਹ ਨਾਨੀਆਂ ਦਾ ਭੁੱਜ ਚੱਲਿਆ, ਕੱਚਾਪਨ ਜਿਹਾ ਇਹਦਾ ਦੂਰ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਸਾਰਾ ਆ ਪਾ ਦੇਣਾ।
ਲਓ ਜੀ, ਸੌਗੀ ਪਾਵਾਂਗੇ, ਪਾ ਦਿਓ ਸੌਗੀ। ਸਭ ਤੋਂ ਪਹਿਲਾਂ ਪਾਤੀ ਜੇ ਸੌਗੀ। ਸੋ ਇਸ ਤੋਂ ਬਾਅਦ ਆਪਾਂ ਪਾਵਾਂਗੇ ਕਾਲੀਆਂ ਮਿਰਚਾਂ।
ਮਿਰਚਾਂ
ਬੂਤੀਆਂ।
ਹੋਰ ਸਬੂਤੀਆਂ ਹੁੰਦੀਆਂ ਇਹ।
ਆ ਫਿਰ ਕੱਚਾ ਠੂਠੀ
ਸੋ ਇਸ ਤੋਂ ਬਾਅਦ ਆਪਾਂ ਪਾਵਾਂਗੇ
ਸੌਗੀ ਮਿਰਚ
ਤੇ ਆ ਬਦਾਮ।
ਸੌਗੀ ਆ ਆਪਣੇ ਬੇਬੇ ਦੇ ਬਦਾਮ।
ਇਹ ਬਦਾਮ ਠੂਠੀ ਪਾਤੀ, ਕਾਲੀਆਂ ਮਿਰਚਾਂ ਪਾਤੀਆਂ।
ਲਓ ਜੀ, ਤੇ ਹੁਣ
ਹੁਣ ਪਾ ਦਾਂਗੇ ਖੰਡ।
ਆਹ ਬੂਰਾ ਖੰਡ ਵੀ ਆਪਾਂ ਪਾ ਦਿੱਤੇ। ਸਾਰਿਆਂ ਨੂੰ ਚੰਗੀ ਤਰ੍ਹਾਂ ਹੁਣ ਆਪਾਂ ਦੇਣਾ
ਮਿਕਸ ਕਰ ਦਿਓ ਜੀ ਚੰਗੀ ਤਰ੍ਹਾਂ ਮਿਕਸ।
ਜੇ ਰਲਾ ਹੈ,
ਹੁਣ ਲੱਗੂ ਖੰਡ ਕਿਹੜੀ ਤੇ ਚੌਲਾਂ ਦਾ ਆਟਾ ਕਿਹੜਾ?
ਚੌਲਾਂ ਦਾ ਆਟਾ ਤੇ ਖੰਡ ਦਾ ਤਾਂ ਪਤਾ ਨਹੀਂ ਲੱਗਦਾ ਹੁੰਦਾ ਗਾ।
ਮਿਕਸ ਹੋ ਗਿਆ ਜੇ ਕੰਮ ਮਿਕਸ
ਖੰਡ ਵੀ ਚਿੱਟੀ ਤੇ ਚੌਲ ਵੀ ਚਿੱਟੇ, ਖੰਡ ਵੀ ਚਿੱਟੀ ਤੇ ਚੌਲ ਵੀ ਚਿੱਟੇ।
ਹੈ। ਚਿੱਟੇ ਚੌਲ ਜਿਨ੍ਹਾਂ ਨੇ।
ਨਾਨੇ ਪੁੰਨ ਕੀਤੇ ਜੋੜੀਆਂ ਬਣਾਈਆਂ ਰਾਮ ਨੇ।
ਲਓ ਜੀ, ਇਹ ਆਪਣਾ ਸਾਰਾ ਕੰਮ ਹੋ ਗਿਆ ਜੀ ਓਕੇ ਦੀ ਰਿਪੋਰਟ, ਤੇ ਸਾਰਾ ਆਪਾਂ ਇਹਨੂੰ ਉਹਦੇ ਚ ਕੱਢ ਲੈਣਾ ਜੀ ਪਰਾਂਤ ਚ। ਤੇ ਹੁਣ ਆਪਾਂ ਆਹ ਕੀ ਧਰਿਆ ਹੋਇਆ?
ਇਹ ਦੁੱਧ ਇਹ ਆਪਾਂ ਨਾ ਨਹੀਂ ਆਉਂਦਾ ਇਹ ਨਾ, ਜੇ 2 ਕਿਲੋ ਆਟਾ ਤੇ ਕਿਲੋ ਆਪਾਂ ਲੈਣਾ ਵਾ ਦੁੱਧ।
ਅੱਛਾ, ਜੇ 2 ਕਿਲੋ ਆਟਾ ਫਿਰ ਕਿਲੋ ਦੁੱਧ, ਜੇ 4 ਕਿਲੋ ਫਿਰ 2 ਕਿਲੋ।
ਹਾਂ, 2 ਕਿਲੋ, ਤੇ ਜੇ ਕਿਲੋ ਆ ਤੇ ਫਿਰ ਅੱਧਾ ਕਿਲੋ
ਹੁਣ ਆ ਸਾਰਾ ਚੰਗੀ ਤਰ੍ਹਾਂ ਕਾੜ ਕੇ ਜਿਹੜਾ ਆਪਣਾ ਇੱਕ ਤਰ੍ਹਾਂ ਦਾ ਖੋਆ ਹੀ ਬਣ ਚੁੱਕਾ, ਇਹਨੂੰ ਆਪਾਂ ਉਹਦੇ 'ਚ ਪਾ ਦੇਣਾ।
ਬਣ ਜਾਣਾ। ਇਹਦੇ ਚ ਆਪਾਂ ਮਲਾਈ ਵੀ ਪਾ ਲਈ ਆ।
ਫਿਰ ਇਹਨੂੰ ਆਪਾਂ ਮਿਕਸ ਕਰ ਦਿਆਂਗੇ, ਫਿਰ ਐਂ ਕਰਕੇ ਪਿੰਨੀਆਂ ਵਟਾਂਗੇ, ਫਿਰ ਖਾਵਾਂਗੇ ਨਜ਼ਾਰੇ ਡਾਵਾਂਗੇ।
ਫਿਰ ਇਦਾਂ ਇਦਾਂ ਕਰਕੇ। ਓ ਯੈਸ,
ਮਖੌਲ ਕਰਦੇ ਮੂਲੀ ਵੇਖ ਕੇ ਨੀਵੀਆਂ ਪਾਵੇ, ਛੋਲਿਆਂ ਨੇ ਪਾਇਆ ਭੰਗੜਾ ਤੇ ਸਰੋਂ ਵੱਟ ਤੇ ਕਵਾਲੀ ਗਾਵੇ।
ਐ ਵਾਹ ਜੀ ਵਾਹ। ਇੱਧਰ ਬਹੁਤ ਹੀ ਇੱਧਰ ਸ਼ਾਨਦਾਰ ਬੋਲੀਆਂ ਦੇ ਨਾਲ ਸਾਡੀਆਂ ਚੌਲਾਂ ਦੀਆਂ ਪਿੰਨੀਆਂ ਬਣ ਰਹੀਆਂ ਜੇ, ਚਿੱਟੇ ਚੌਲ ਜਿਨ੍ਹਾਂ ਨੇ ਪੁੰਨ ਕੀਤੇ, ਤੇ ਆਪ ਪਤਾ ਨਹੀਂ ਸਾਡੀ ਕਦੋਂ ਬਣਾਊ ਜੋੜੀ।
ਤੇ ਜੋੜੀਆਂ ਬਣਾਈਆਂ ਰਾਮ ਨੇ।
ਲਓ ਜੀ, ਅੱਗ ਬਹੁਤ ਹੈ। ਸੋ ਇਸ ਤਰ੍ਹਾਂ ਐਡੀ ਘੈਂਟ ਫਰੈਗਰੈਂਸ ਆ ਰਹੀ ਹੈ ਨਾ ਇਹਦੀ, ਕਿਉਂਕਿ ਦੁੱਧ ਜਦੋਂ ਕੱਢ ਰਿਹਾ ਹੋਵੇ ਨਾ, ਕਿਆ ਹੀ ਬਾਤਾਂ ਹੋ ਜਾਂਦੀਆਂ ਫਿਰ। ਲਓ ਜੀ, ਆ ਆਪਣਾ ਹੋ ਚੁੱਕਿਆ ਜੀ ਆਲਮੋਸਟ ਡਨ, ਸਾਰਾ ਕੁਝ ਵਿੱਚ ਪਾ ਪੂ ਕੇ, ਤੇ ਹੁਣ ਆਪਾਂ ਪਾ ਦਾਂਗੇ ਉਹਨੂੰ ਵਿੱਚ।
ਲਓ ਜੀ, ਇੱਧਰ ਤਿਆਰ ਹੋ ਰਹੀਆਂ ਦੇਸੀ ਘਿਓ ਦੀਆਂ ਚੌਲਾਂ ਵਾਲੀਆਂ ਪਿੰਨੀਆਂ, ਖੋਏ ਵਾਲੀਆਂ।
ਹਿਲਾ ਦੋ, ਹਿਲਾ ਦੋ, ਹਿਲਾ ਦੋ ਕਿ ਮੈਂ ਹਿਲਾਵਾਂ?
ਨਹੀਂ, ਮੈਂ ਲਾਉਣਾ ਮੈਂ।
ਆ ਇੱਥੇ ਰੱਖ। ਆਓ ਵੀ ਸੱਜਣੋ, ਜਿਹਨੇ ਜਿਹਨੇ ਖਾਣੀਆਂ, ਜਿਹੜਾ ਖਾਊਗਾ ਉਹ ਵੀ ਪਛਤਾਊ
ਉਹ ਜਿਹੜਾ ਨਾ ਖਾਊ ਉਹ ਵੀ ਪਛਤਾਊ ਵੇਖ ਕੇ।
ਤੇ ਬੇਬੇ ਸਾਡੀਆਂ ਹੀ ਝਾਤੀਆਂ ਮਾਰੂ।
ਤੇ ਹੁਣ ਤੇ ਕਦੋਂ ਖਾਵਾਂ?
ਲਓ ਜੀ, ਆਏ ਹਾਏ ਹਾਏ, ਇਹ ਆਓ ਚੱਕ, ਇਹ ਆਓ ਚੱਕ, $9 ਨੌ ਬੱਤੇ। ਕਿਵੇਂ ਕੀ ਗਿਆ, ਸਾਰੀ ਗੱਲ ਦੱਸਿਓ ਦੁਬਾਰਾ।
ਆਹ ਖੋਆ ਨੀ, ਜਿਵੇਂ ਆਹ ਸੁੱਕੀਆਂ ਪਿੰਨੀਆਂ ਆਏ ਸੀ ਪੀਪੀ, ਬਹੁਤ ਸੋਹਣੀਆਂ ਸੀ ਉਹ। ਪੰਨੇ ਵੱਟੀਆਂ ਨਹੀਂ ਸੀ ਪਿੰਨੀਆਂ, ਉਸ ਤਰ੍ਹਾਂ ਹੀ ਖੁੱਲੀਆਂ ਹੀ।
ਅੱਗੇ ਆਏ ਸੀ ਨਾ, ਜਦੋਂ ਪਹਿਲੀ ਲੋਹੜੀ ਆਉਂਦੀ ਹੁੰਦੀ ਸੀਗੀ, ਉਦੋਂ ਪਿੰਨੀਆਂ ਹੀ ਹੁੰਦੀਆਂ ਸੀ ਚੌਲ ਵਾਲੀਆਂ
ਹਾਂਜੀ,
ਹਾਂ ਤੇ
ਸਾਰੇ ਪਿੰਡ 'ਚ ਵੰਡਣ ਨੂੰ।
ਅੱਛਾ,
ਸਾਰੇ ਪਿੰਡ ਦਿੰਦੇ ਹੁੰਦੇ ਸੀ।
ਹੁਣ ਤਾਂ ਮੂੰਗਫਲੀ, ਆਪਣੇ ਮੂੰਗਫਲੀ, ਕਈ ਕੁੱਕੜ ਲੱਡੂ ਵੰਡਦੇ ਆ, ਤੇ
ਹੁਣ
ਕੁੱਕੜ ਲੱਡੂ ਕਿਹੜੇ ਹੁੰਦੇ ਆ?
ਉਹ ਵੀ ਆਪਾਂ ਬਣਾਵਾਂਗੇ ਕਿਸੇ ਦਿਨ।
ਹੈ ਬੇਬੇ, ਕੁੱਕੜ ਲੱਡੂ ਕਿਹੜੇ ਹੁੰਦੇ ਆ?
ਹਾਂ,
ਪਤਾ ਨਹੀਂ ਭਰਾਵਾ।
ਲੈ ਕੁੱਕੜ ਲੱਡੂ ਉਹੀ ਹੁੰਦੇ ਜਿਨ੍ਹਾਂ ਵਿੱਚ ਪੰਜੀਰੀ ਭਰੀ ਹੁੰਦੀ ਆ।
ਆਹੋ ਸੱਚ, ਲੰਮੇ ਜੇ।
ਹਾਂ,
ਆਹੋ ਬਣਾਈ ਖੱਟ
ਬਣਾਈਏ ਉਹ।
ਉਹਦੇ ਵਿੱਚ
ਕਿਹਦੇ ਲਿਆਈ ਸੀ ਤੂੰ? ਮੈਨੂੰ ਦਿੱਤੇ ਥੋੜਾ ਜਿਹਾ ਤੂੰ।
ਉਹ ਦੀਦੀ ਨੇ ਦਿੱਤਾ ਸੀ ਮੈਨੂੰ, ਤੇਰੀ ਭੂਆ ਕੇ ਪਿੰਡ
ਹਾਂ,
ਲਓ ਜੀ, ਕੁੱਕੜ ਲੱਡੂ ਵੀ ਬਣਾਵਾਂਗੇ।
ਉਹ ਬਣਾਉਂਦੇ ਭਰ ਕੇ,
ਹਾਂ,
ਉਹ ਮਾਝੇ 'ਚ ਬਣਾਉਂਦੇ, ਉਹ ਮਾਝੇ 'ਚ।
ਪੰਜੀਰੀ ਭਰ ਕੇ ਤੇ ਰੋਟੀ ਜਿਹਦੇ ਵਿੱਚ ਐਂ ਕਰਕੇ ਉਹ
ਹਾਂ, ਜਿਵੇਂ ਨਾ ਰੋਟੀ ਐ ਕਰਕੇ ਦੂਰੀ ਕਰਦੇ ਸੀ, ਐ ਬਣਾਏ ਹੁੰਦੇ ਸੀ ਉਹ, ਬਹੁਤ ਸੋਹਣੇ ਲੱਗਦੇ, ਸਵਾਦ ਬੜੇ ਹੁੰਦੇ ਸੀ ਉਹ।
ਲਓ ਜੀ, ਇੱਧਰ ਕੰਮ ਜੋਰਾਂ ਸ਼ੋਰਾਂ ਤੇ।
ਲੋ ਹੁਣ
ਮੈਂ ਕਹਿੰਦਾ ਆਪਾਂ ਦੁਕਾਨ ਖੋਲ ਲਈਏ ਹਲਵਾਈ ਦੀ ਤੇ ਵਾਧੂ ਚੱਲੂ ਕੰਮ ਹੈ ਬੇਬੇ।
ਹੋਰ ਤੂੰ ਤਾਂ ਗੱਲਾਂ ਨਾਲ ਹੀ ਤੇਰੀ ਤਾਂ ਚੱਲੀ ਜਾਣੀ ਬਸ, ਤੈਨੂੰ ਤਾਂ ਲੋੜ ਹੀ ਨਹੀਂ।
ਅੱਜ ਕੱਲ ਕੰਮ ਰਹਿ ਹੀ ਗੱਲਾਂ ਦੇ ਸਿਰ ਤੇ ਗਿਆ, ਕਿਉਂ ਬੇਬੇ? ਲਓ ਜੀ, ਮਟੀਰੀਅਲ ਆਪਣਾ ਤਿਆਰ ਬਰ ਤਿਆਰ ਤੇ ਪਹਿਲੇ ਹੀ ਪਿੰਨੀ ਵੱਟੂਗੀ ਬੇਬੇ।
ਖੜੀ ਨੀ ਪਿੱਟਨੀ ਮੇਰੇ ਜੇਠ ਦੀ ਨੀ, ਪਾਣੀ ਵਗਦਾ ਪੁਲਾਂ ਦੇ ਹੇਠ ਦੀ ਨੀ, ਪਾਣੀ ਵਗਦਾ ਪੁਲਾਂ ਦੇ।
ਹੇਠ ਦੀ ਨੀ।
ਇਹ ਜਿਵੇਂ ਸੌਫਟ ਸੌਫਟ ਹੈ ਨਾ, ਇਹ ਐਂ ਸੌਫਟ ਹੀ ਰਹਿਣੀ ਆ, ਤਾਂ ਹੀ ਆਪਾਂ ਮਲਾਈ ਪਾਈ ਇਹਦੇ ਵਿੱਚ ਵੀ ਮਲਾਈ ਨਾਲ ਸੌਫਟ।
ਉਹ ਕਈ ਨਾ ਬਾਲੀਆਂ ਆਕੜ ਜਾਂਦੀਆਂ, ਖਾਧੀਆਂ ਨਹੀਂ ਆ।
ਹਾਂ, ਨਹੀਂ ਨਹੀਂ,
ਬੇਬੇ ਦੇ ਕਹਿਣ ਨੂੰ ਪੱਥਰ ਮਾਰ ਕੇ ਤੋੜਨੀਆਂ ਪੈਂਦੀਆਂ।
ਲੈ ਰੋੜੇ ਨਾਲ ਚੁੱਕ ਜਾਂਦੇ, ਕੱਚੀ ਦੀਆਂ ਆਈਆਂ ਰੋੜੇ ਨਾਲ ਕੁੱਟ ਕੁੱਟ ਨਾ ਖਾਧੀਆਂ ਜਦੋਂ ਆਸ।
ਇਹ ਐ ਸੌਫਟ ਹੀ ਰਹਿਣਗੀਆਂ, ਤਾਂ ਹੀ ਆਪਾਂ ਦੁੱਧ, ਘਿਓ, ਮਲਾਈ ਵਿੱਚ ਪਾਈ ਆ ਵੀ।
ਵਾਈਟ ਰਾਈਸ ਜਿਨ੍ਹਾਂ ਨੇ ਪੁੰਨ ਕੀਤੇ, ਗੋਡ ਨੇ ਬਣਾਈਆਂ ਜੋੜੀਆਂ।
ਕਪਲ।
ਮੈਂ ਨਾ ਪੋਲੀਆਂ ਕਿ ਕਰਨੀਆਂ ਇਹ।
ਆਹ ਕੋ
ਚੈਕਰ ਸਾਹਿਬ ਆ ਚੁੱਕੇ ਆ। ਡੈਡੀ ਜੀ, ਦੱਸੋ ਕਿਵੇਂ ਬਣੀ ਹੈ,
ਪੋਲੀਆਂ ਦਾ ਬਹੁਤ
ਇਹ ਬਾਹਲੀਆਂ ਵੱਡੀਆਂ, ਠੀਕ ਠੀਕ ਸਾਈਜ਼ ਕਰੋ।
ਖਾ ਕੇ ਦੱਸੋ। ਮਲਾਈ ਪਾਈ ਆ, ਮਲਾਈ ਪਾਈ ਕਰਕੇ ਐਂ ਲੱਗਦਾ ਜਿਵੇਂ ਖੋਆ ਹੀ ਪਾਇਆ ਹੁੰਦਾ ਹੈ।
ਬਹੁਤ ਵਧੀਆ।
ਗੁੱਡ।
ਚਿੱਟਿਆਂ ਚੌਲਾਂ ਦੀਆਂ ਚਿੱਟੀਆਂ ਵੇ ਪਿੰਨੀਆਂ, ਛਾਵੇਂ ਬਹਿ ਕੇ ਖਾਵਾਂਗੇ, ਚਿੱਤ ਕਰੂ ਮੁਕਲਾਵੇ ਜਾਵਾਂਗੇ।
ਬੇਬੇ ਪਿੰਨੀ ਨਾ ਉੱਡ ਗਿਆ।
ਨਹੀਂ ਉੱਡਦੀ, ਇਹ ਨਹੀਂ ਉੱਡਦੀ ਹੁਣ।
ਹੁਣ ਇਹ ਤਾਂ ਢਿੱਡ 'ਚ ਹੀ ਜਾਊਗੀ।
ਹੁਣ ਤਾਂ ਹੁਣ ਨਹੀਂ ਉੱਡਦੀ ਹੁਣ ਤਾਂ।
ਵਾਹ, ਮਿੰਟੋ ਮਿੰਟ ਕਿੰਨੀਆਂ ਕਰਤੀਆਂ ਪਿੰਨੀਆਂ ਹੈ।
ਲਓ ਜੀ, ਪਿੰਨੀਆਂ
ਹਾਂ।
ਮਹਾ ਆਪਾਂ ਨੂੰ ਅੱਧਾ ਪੌਣਾ ਘੰਟਾ ਲੱਗ। ਓ ਹੈਲੋ,
ਹੀਰੇ ਹੀਰੇ ਇੱਧਰ ਆ ਜਾ।
ਮੈਂ ਆਪਾਂ ਨੂੰ ਅੱਧਾ ਪੌਣਾ ਘੰਟਾ ਲੱਗਾ ਬਣਾਉਣ ਤੇ।
ਤੇਰੇ ਵਰਗੇ ਨੂੰ ਹੀ ਲੱਗਾ ਜਿਹਨੇ ਸਮਾਨ ਇਕੱਠਾ ਕੀਤਾ, ਸਾਰਾ ਅੱਗ ਮਚਾਈ ਹੈ।
ਫੇਰ ਛੇਤੀ ਬਣ।
ਤੂੰ ਤਾਂ ਗੱਲਾਂ ਗੱਲਾਂ 'ਚ ਹੀ ਬਸ। ਵੈਸੇ ਟਾਈਮ ਇਹਨੂੰ ਥੋੜਾ ਹੀ ਲੱਗਦਾ।
ਜੇ ਕਿਸੇ ਨੇ ਕਮੈਂਟ ਕੀਤਾ ਵੀ ਅਸੀਂ ਵੀ ਪਿੰਨੀਆਂ ਖਾਣੀਆਂ ਫੇਰ ਦੱਸ।
ਫਿਰ ਉਹਨੇ ਕਿਹਾ ਘਰੇ ਬਣਾਓ, ਰੈਸਪੀ ਤੁਹਾਨੂੰ ਦੱਸਤੀ।
ਤੇ ਖਾਓ। ਜੇ ਸਾਡੇ ਕੋਲ ਆ ਕੇ ਪਿੰਨੀਆਂ ਮੰਗਣ ਲੱਗੇ, ਅਸੀਂ ਤਾਂ ਉਨੀਆਂ ਕੀ ਬਣਾਈਆਂ ਸੀ, ਅਸੀਂ ਆਪ ਖਾ ਰਹੀਆਂ ਤੇ ਬਾਕੀ ਰਿਸ਼ਤੇਦਾਰਾਂ ਨੂੰ ਦਿੱਤੀਆਂ।
ਹਾਂਜੀ। ਨਹੀਂ, ਇੱਕ ਦੋ ਦੇ ਦਾਂਗੇ ਯਾਰ ਉਹਨਾਂ ਨੂੰ।
ਤੇ ਇੱਕ ਦੋ ਦੇ ਦਾਂਗੇ, ਇੱਕ
ਹਾਂ।
ਨਹੀਂ, ਜੇ ਪਿੰਨੀ ਵੀ ਹੁੰਦਿਆਂ ਹੁੰਦਿਆਂ ਆ ਗਏ ਠੀਕ ਆ,
ਅੱਧੀ ਪਾਏ ਆ ਗਏ।
ਹੂੰ।
ਤੇ ਜ਼ਿਆਦਾ ਟਾਈਮ ਨਹੀਂ ਨਾ ਆਪਣੇ ਘਰੇ ਚੀਜ਼ ਰਹਿੰਦੀ।
ਹਾਂ, ਫੇਰ ਖਾ ਜਾਇਓ।
ਡੈਡੀ ਇਹ ਬੜੀ। ਲਓ ਜੀ, ਪੂਰੀਆਂ ਪਿੰਨੀਆਂ ਆਪਣੀਆਂ ਹੋ ਚੁੱਕੀਆਂ ਤਿਆਰ ਬਰ ਤਿਆਰ। ਸੋ ਸਰਦੀਆਂ ਲਈ ਬੈਸਟ ਚੀਜ਼ ਆ ਇਹ, ਬੈਸਟ ਜੀ ਤੋਂ ਸਾਰਾ ਕੁਝ ਹੀ ਠੰਡ ਠੁੰਡ ਕਿਤੇ ਲਈ ਕਿਤੇ ਭਜਾ ਦੇਣੀ ਆ। ਸੋ ਇਹ ਹੈਗੀਆਂ ਇੱਕ ਤਰ੍ਹਾਂ ਦੀਆਂ ਖੋਏ ਵਾਲੀਆਂ ਪਿੰਨੀਆਂ ਹੀ ਆ। ਸੋ ਤੁਸੀਂ ਸਾਰੇ ਜਾਣੇ ਘਰੇ ਜ਼ਰੂਰ ਬਣਾਇਓ ਤੇ ਬਣਾ ਕੇ ਸਾਨੂੰ ਕਮੈਂਟ ਕਰਕੇ ਦੱਸਿਓ ਕਿ ਕਿੱਦਾਂ ਦੀਆਂ ਬਣੀਆਂ। ਹਾਂ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ।
ਮੈਂ ਚੈੱਕ ਕਰ ਲਿਆ, ਬਹੁਤ ਵਧੀਆ ਬਣੀ ਹੈ।
ਹਾਂ, ਤੁਸੀਂ ਬਣਾਓ ਤੇ ਖਾਓ ਤੇ ਨਜ਼ਾਰੇ ਲਓ।
ਹਾਂ, ਤੁਸੀਂ ਖਾਓ ਸਿਆਲ ਦੇ ਵਿੱਚ।
ਖਾਓ ਤੇ ਸਾਨੂੰ ਫੋਨ ਕਰਿਓ ਵੀ ਸਾਨੂੰ ਬਹੁਤ ਸਵਾਦ ਲੱਗੀਆਂ। ਬਾਕੀ ਇੱਧਰ ਨਾ ਆ ਜਾਓ ਵੀ ਕਿੰਨੀਆਂ ਕੁ ਸੋਹਣੀਆਂ ਬਣਾਈਆਂ, ਅਸੀਂ ਵੀ ਉਹ ਜਿਹੀਆਂ ਬਣਾਵਾਂਗੇ।
ਤੇ ਨੰਬਰ ਆਪਣਾ ਦੱਸ ਦਿਓ।
ਨੰਬਰ ਤੇ ਜਾਣਦੇ ਨਹੀਂ, ਊੜਾ ਆੜਾ ਇੱਲਾ।
ਓਕੇ ਜੀ, ਬਾਏ ਬਾਏ।
Okay, bye.